ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਬਠਿੰਡਾ ਦੇ YouTube channel kheti gyan ate vikas ਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦਾ ਵਿਸ਼ਾ ਜਿਹੜਾ ਆਪਣਾ ਹੈਗਾ ਉਹ ਹੈ ਨਰਮੇ ਦੀ ਫਸਲ ਤੇ ਕੁਛ ਕੁਛ ਥਾਈਂ ਜਿਹੜੀ ਸਮੱਸਿਆ ਆ ਰਹੀ ਹੈ, ਉਹ ਹੈ ਨਰਮੇ ਦੇ ਜਿਹੜੇ ਪੱਤੇ ਨੇ ਉਹ ਕੁਮਲਾ ਰਹੇ ਨੇ ਜਾਂ ਮੁਰਝਾ ਰਹੇ ਨੇ, ਆਪਾਂ ਦੇਖ ਰਹੇ ਹਾਂ। ਉਹ ਕਿਸਾਨ ਵੀਰੋ, ਉਹ ਆਪਾਂ ਨੂੰ ਘਬਰਾਉਣ ਦੀ ਜ਼ਿਆਦਾ ਲੋੜ ਹੈ ਨਹੀਂ ਗੀ। ਉਹ ਜਿਹੜੀ ਇੱਕ ਆਪਾਂ ਕਹਿ ਦਈਏ ਕੋਈ ਬਿਮਾਰੀ ਕਰਕੇ ਨਹੀਂ ਹੈਗੀ ਜਾਂ ਕੋਈ ਉੱਲੀ ਨਾਸ਼ ਕਰਕੇ ਨਹੀਂ ਹੈਗਾ ਜਾਂ ਕੋਈ ਕੀੜੇ ਮਕੌੜੇ ਕਰਕੇ ਨਹੀਂ ਹੈਗੀ ਉਹ ਸਮੱਸਿਆ। ਉਹ ਕੀ ਹੈ, ਹੁਣ ਜਿਵੇਂ ਪਾਣੀ ਲੱਗ ਰਿਹਾ ਜਾਂ ਇੱਕ ਵਾਰ ਭਰਵਾਂ ਪਾਣੀ ਲੱਗ ਜੇ ਜਾਂ ਹੁਣ ਮੀਂਹ ਦਾ ਮੌਸਮ ਹੈ, ਜੇ ਮੀਂਹ ਪੈ ਵੀ ਗਏ ਕਿਤੇ ਕਿਤੇ ਜਾਂ ਬਾਹਲਾ ਮੀਂਹ ਪੈ ਜੇ ਤੇ ਉੱਤੋਂ ਇੱਕਦਮ ਆਪਣੇ ਧੁੱਪ ਨਿਕਲ ਆਉਂਦੀ ਹੈ ਤੇ ਬੂਟੇ ਨੂੰ ਕੀ ਹੈ, ਜੜ੍ਹਾਂ 'ਚ ਕਈ ਵਾਰ ਆਕਸੀਜਨ ਦੀ ਘਾਟ ਹੋ ਜਾਂਦੀ ਹੈ ਜੀ। ਉਹਦੇ ਕਰਕੇ ਕੀ ਹੈ, ਪੱਤੇ ਜਿਵੇਂ ਪਹਿਲਾਂ ਐਂ ਪੂਰੇ ਖੜਵੇਂ ਹੁੰਦੇ ਨੇ, ਸਿੱਧੇ ਹੁੰਦੇ ਨੇ, ਉਹ ਐਂ ਮੁਰਝਾ ਜਾਂਦੇ ਨੇ। ਤੇ ਆਪਾਂ ਦੇਖੀਏ ਕੰਨ ਸਿੱਟ ਜਾਂਦਾ ਨਰਮਾ, ਉਹ ਸਾਰਾ ਬੂਟਾ ਤੁਹਾਨੂੰ ਲੱਗੂਗਾ ਜਿਵੇਂ ਮੁਰਝ ਗਿਆ ਵੀ ਕੋਈ ਬਿਮਾਰੀ ਪੈ ਗਈ। ਪਰ ਕਿਸਾਨ ਵੀਰੋ, ਉਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਇਸ ਚੈਨਲ ਰਾਹੀਂ ਵੀ ਉਹ ਕੋਈ ਬਿਮਾਰੀ ਨਹੀਂ, ਉਸ 'ਤੇ ਘਬਰਾਉਣ ਦੀ ਲੋੜ ਨਹੀਂ। ਉਹਦੀ ਜਿਹੜੀ ਘਾਟ ਹੈ ਉਹ ਸਿਰਫ ਇੱਕ ਆਪਣੇ ਕੋਲ ਕੈਮੀਕਲ ਆਉਂਦਾ ਕੋਬਾਲਟ ਕਲੋਰਾਈਡ ਦੇ ਨਾਂ 'ਤੇ, ਉਹ ਹਰੇਕ ਬਲਾਕ ਆਪਣੇ ਦਫ਼ਤਰ ਵਿਖੇ ਉਹ ਉਪਲਬਧ ਹੁੰਦਾ ਹੈਗਾ। ਉਹ ਤੁਸੀਂ 1 ਗ੍ਰਾਮ ਪ੍ਰਤੀ 100 ਲੀਟਰ ਪਾਣੀ ਦੇ ਵਿੱਚ ਪਾ ਕੇ ਉਹਦਾ ਛਿੜਕਾਅ ਕਰਨਾ ਹੈਗਾ। ਉਹ ਜੇ ਆਪਾਂ ਦੇਖੀਏ ਜੇ ਕਈ ਵਾਰ ਆਪਾਂ ਵੀ ਕਈ ਵਾਰ ਗਰਮੀ ਲੱਗ ਜਾਂਦੀ ਆ ਆਪਾਂ ਨੂੰ, ਆਪਾਂ ਕਹਿੰਦੇ ਆ ਵੀ ਯਾਰ ਗਰਮ ਸਰਦ ਹੋ ਗਿਆ ਬੰਦਾ, ਉਹ ਵੀ ਨਰਮੇ ਦੇ ਬੂਟੇ ਨੇ, ਇੱਕਦਮ ਬਾਹਲਾ ਪਾਣੀ ਲਾ ਕੇ ਇੱਕਦਮ ਧੁੱਪ ਲੱਗ ਜੇ, ਉਹ ਵੀ ਆਪਾਂ ਇੱਕ ਵਾਰ ਕਹਿ ਸਕਦੇ ਗਰਮ ਸਰਦ ਹੋ ਗਿਆ। ਉਹ ਆਪਾਂ ਜਦੋਂ ਆਪਾਂ ਵੀ ਗਲੂਕੋਜ਼ ਪੀਂਦੇ ਹੈਗੇ, ਕਿਉਂਕਿ ਹੋਰ ਡੀਹਾਈਡਰੇਸ਼ਨ ਵਾਸਤੇ ਕੋਈ ਰੀਹਾਈਡਰੇਸ਼ਨ ਓਰਲ ਪੀਂਦੇ ਆ, ਉਹ ਵੀ ਨਰਮੇ ਨੂੰ ਜਿਹੜੀ ਆ ਕੋਬਾਲਟ ਕਲੋਰਾਈਡ ਦੀ ਸਪਰੇਅ ਹੈ ਉਹ ਤੁਸੀਂ 24 ਘੰਟੇ ਦੇ ਅੰਦਰ ਅੰਦਰ ਕਰਨੀ ਹੈ। ਉਹਦੇ ਨਾਲ ਕੀ ਹੈ, ਤੁਹਾਡਾ ਬੂਟਾ ਉਦੋਂ ਬਾਅਦ ਬਿਲਕੁਲ ਸਹੀ ਹੋ ਜਾਊਗਾ। ਧੰਨਵਾਦ।